ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਗੱਲ ਕਰਨੀ ਹੈ 19 ਸਾਲ ਦੇ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦੀ ਕਿਉਂ ਗੱਲ ਕਰਨੀ ਹੈ ਵੈਸੇ ਤਾਂ ਉਹਨਾਂ ਦੀ ਸਪਿਰਟ ਸਾਡੇ ਖੂਨ ਦੇ ਵਿੱਚ ਹੁੰਦੀ ਹੈ ਔਰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਆ ਉਹ ਕ੍ਰਾਂਤੀਕਾਰੀ ਸਪਿਰਟ ਜਿਹੜੀ ਹੈ ਨੌਜਵਾਨਾਂ ਦੇ ਵਿੱਚ तकरीबन तकरीबन ਹੈਗੀ ਹੈ ਆਪ ਜੀ ਨੂੰ ਪਤਾ ਹੋਵੇਗਾ ਕਰਤਾਰ ਸਿੰਘ ਸਰਾਭਾ ਦਾ ਜਨਮ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਿੰਡ ਸਰਾਭਾ ਦੇ ਵਿੱਚ ਹੁੰਦਾ ਹੈ ਪਿਤਾ ਮੰਗਲ ਸਿੰਘ ਤੇ ਮਾਤਾ ਸਹਿਬਕੌਰ ਤੇ ਉਹਨਾਂ ਦੇ ਦਾਦਾ ਬਟਨ ਸਿੰਘ ਛੋਟੀ ਉਮਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਚੜ੍ਹਾਈ ਕਰ ਜਾਂਦੇ ਨੇ ਤੇ ਪਾਲ ਪੋਸ਼ਣ ਉਹਨਾਂ ਦਾ ਉਹਨਾਂ ਦੇ ਦਾਦਾ ਬਚਨ ਸਿੰਘ ਕਰਦੇ ਆ ਜਨਮ ਤਰੀਕ ਜਿਹੜੀ ਉਹਨਾਂ ਦੀ ਹੈਗੀ ਆ ਉਹ ਹੈ 24 ਮਈ 1896 ਔਰ ਫਾਂਸੀ ਹੁੰਦੀ ਹੈ ਉਹਨਾਂ ਨੂੰ 16 ਨਵੰਬਰ 1915 ਦੇ ਵਿੱਚ ਜਾਣੇ ਕਿ 19 ਸਾਲ ਦੀ ਉਮਰ ਵਿੱਚ ਸ਼ਹੀਦ ਹੁੰਦੇ ਨੇ ਜਦੋਂ ਪੜਨ ਦੇ ਲਈ ਅਮਰੀਕਾ ਜਾਂਦੇ ਨੇ ਉੱਥੇ ਗਦਰ ਪਾਰਟੀ ਦੇ ਨਾਲ ਸੰਬੰਧ ਬਣ ਜਾਂਦਾ ਤੇ ਬਹੁਤ ਸਰਗਰਮ ਕਾਰਕੁਨ ਬਣ ਜਾਂਦੇ ਨੇ ਗਦਰ ਪਾਰਟੀ ਦੇ ਕ੍ਰਾਂਤੀਕਾਰੀ ਯੋਧੇ ਬਣਦੇ ਆ ਇਹ ਮੈਂ ਗੱਲ ਕਿਉਂ ਕਰੀਏ ਕਿਉਂਕਿ ਲੁਧਿਆਣੇ ਤੋਂ ਬਾਈ ਇਲੈਕਸ਼ਨ ਜਿਹੜੀ ਚੋਣ ਹੋ ਰਹੀ ਹੈ ਜਿਮਨੀ ਚੋੜ ਤੇ ਆਮ ਆਦਮੀ ਪਾਰਟੀ ਦੇ ਉਥੋਂ ਕੈਂਡੀਡੇਟ ਨੇ ਸੰਜੀਵ ਅਰੋੜਾ ਤੇ ਕਿਸੇ ਮਾਰਕੀਟ ਦਾ ਨਾਮ ਰੱਖਿਆ ਹੋਣਾ ਸ਼ਹੀਦ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਤੇ ਉਸ ਅਰੋੜੇ ਨੂੰ ਸਰਾਭਾ ਸਾਹਿਬ ਦਾ ਨਾਂ ਨਹੀਂ ਚਿਤੇ ਹੈਗਾ ਖੋਏ ਸੀ ਸ਼ਰਬਾ ਸਿੰਘ ਸ਼ਹੀਦ ਪਤਾ ਨਹੀਂ ਤੋੜ ਮਰੋੜ ਕੇ ਕੀ ਕਹਿੰਦਾ ਤੇ ਪਿੱਛੇ ਉਹ ਤਮਾਤਰਾਂ ਵਾਲਾ ਖੜਾ ਉਹ ਬੋਲੇ ਹੀ ਨਹੀਂ ਤੇ ਇਹ ਕ੍ਰਾਂਤੀਕਾਰੀ ਯੋਧਿਆਂ ਦੀ ਪਾਰਟੀ ਹੈ ਔਰ ਖਾਸ ਕਰਕੇ ਲੁਧਿਆਣੇ ਜ਼ਿਲ੍ਹੇ ਵਿੱਚ ਪਿੰਡ ਪੈਂਦਾ ਪਿੰਡ ਸ਼ਰਬਾ ਤੇ ਇਹਨਾਂ ਖੱਤਾਂ ਨੂੰ ਜੇ ਉਹਨਾਂ ਯੋਧਿਆਂ ਬਾਰੇ ਉਹਨਾਂ ਸ਼ਹੀਦਾਂ ਬਾਰੇ ਪਤਾ ਨਹੀਂ ਤੇ ਤੁਸੀਂ ਪੰਜਾਬ ਦੇ ਵਾਰਸ ਇਹਨਾਂ ਨੂੰ ਕਿਵੇਂ ਕਹਿ ਸਕਦੇ ਜੇ ਮੇਰੇ ਵਰਗਾ ਉੱਥੇ ਕੋਲੇ ਹੋਵੇ ਫਿਰ ਜਿੱਥੇ ਜੁੱਤੀ ਪੈਂਦੀ ਹੈ ਪਹਿਣਦੇ ਤੇ ਫਿਰ ਬਾਅਦ ਵਿੱਚ ਕਹਿਣ ਬੁੱਟਾ ਸਿੰਘ ਤਾਂ ਜੀ ਗਾਣਾ ਕੱਢਦਾ ਹੁੰਦਾ ਬੁੱਟਾ ਸਿੰਘ ਨੂੰ ਪਤਾ ਨਹੀਂ ਪਤਾ ਤਾਂ ਪੀ ਨਹੀਂ ਤੇ ਇਹ ਜੀਆਂ ਭੇਡਾਂ ਮੂਰੇ ਬੈਠੀਆਂ ਨੇ ਜਿਹੜੀਆਂ ਇਹਨਾਂ ਨੂੰ ਸੁਣਦੀਆਂ ਨੇ ਤੇ ਪੰਜਾਬ ਦਾ ਭਲਾ ਕਰਨਗੇ 19 ਸਾਲ ਦੀ ਉਮਰ ਵਿੱਚ ਰਸਾਇਣ ਵਿਗਿਆਨ ਪੜਨ ਵਾਸਤੇ ਉਹਨੇ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਿਆ ਸੀ। ਮਤਲਬ 19 ਸਾਲ ਦੀ ਉਮਰ ਦਾ ਜਿਹੜਾ ਸੰਘਰਸ਼ ਹੈ ਨਾ ਜੇ ਤੁਸੀਂ ਪੜੋਗੇ ਜੀਵਨ ਇੰਨਾ ਲੰਬਾ ਚੌੜਾ ਹੈ ਤੁਸੀਂ दंग ਰਹਿ ਜਾਓਗੇ। ਜਦੋਂ ਜੱਜ ਸਾਹਿਬ ਨੇ ਖਾਂਸੀ ਦੀ ਸਿਹਤ ਸੁਣਾਈ ਹੈ ਨਾ ਉਦੋਂ ਕਿਹਾ ਸੀ ਕਿ ਆਪਣੇ ਬਿਆਨ 'ਤੇ ਤਬਦੀਲੀ ਕਰੋ। ਉਹ ਕਹਿੰਦੇ ਜਿੰਨਾ ਕੁਝ ਹੋਇਆ ਉਹਦੀ ਮੈਂ ਜ਼ਿੰਮੇਵਾਰੀ ਲੈਂਦਾ। ਅਰੇੜੇ ਰਾਜੋਆਣੇ ਵਰਗੇ ਜਿਹੜੇ ਬੈਠੇ ਨੇ ਨਾ ਜੇਲਾਂ ਵਿੱਚ ਜਿਹੜੇ ਹੁਣ ਪਤਾ ਨਹੀਂ ਕੀ ਕੁਛ ਪੰਜਾਮੇ ਵਿੱਚ ਕਰਦੇ ਹੋਣਗੇ ਹੁਣ ਕਹਿੰਦੇ ਸਾਨੂੰ ਜ਼ਹਿਦਾਰ ਬਣਾ ਦਿਓ ਨਿਲ ਕੇ ਮਾਫੀ ਮਿਲ ਜੇ ਸਾਨੂੰ ਤੇ ਜਿਨ੍ਹਾਂ ਨੇ ਕੌਮ ਲਈ ਕੁਛ ਕੀਤਾ ਸੀ ਨਾ 19 ਸਾਲ ਦੀ ਉਮਰ ਵਿੱਚ ਵੀ ਉਹ ਡਰੇ ਨਹੀਂ ਮੌਤ ਤੋਂ ਲਾਹੌਰ ਸੈਂਟਰ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਸੀ ਉਹਨਾਂ ਨੂੰ ਤੇ ਜਿਹੜੇ ਹੁਣ ਸਾਡੇ ਇਲੈਕਸ਼ਨ ਲੜ ਰਹੇ ਨੇ ਝਾੜੂ ਪਾਰਟੀ ਦੇ ਕਤੀੜ ਸੰਜੀਵ अरोड़े ਵਰਗੇ ਇਹਨਾਂ ਨੂੰ ਸਹੀ ਤਰੀਕੇ ਨਾਲ ਨਾਂ ਨਹੀਂ ਲੈਣਾ ਆਉਂਦਾ ਉਹਨਾਂ ਨੂੰ ਜਦ ਹੁਣ ਤਾਂ ਇੰਨੀਆਂ ਸੁਵਿਧਾਾਂ ਆ ਗੀਆਂ ਤੁਸੀਂ ਗੂਗਲ ਤੇ ਬੋਲ ਕੇ ਭਰ ਨਹੀਂ ਐ ਸਾਰਾ ਕੁਝ ਸਾਹਮਣੇ ਆ ਜਾਂਦਾ ਕੋਈ ਸ਼ਰਮ ਹੈ ਮਾੜੀ ਮੋਟੀ ਚਲੋ ਉਹ ਤਾਂ ਜਿਹੜੀਆਂ ਖਤੀੜਾ ਹੈਗੀਆਂ ਨੇ ਇਲੈਕਸ਼ਨ ਲੜਨ ਵਾਸਤੇ ਕੁਰਸੀ ਵਾਸਤੇ ਬੋਲਦੀਆਂ ਨੇ ਪਰ ਜਿਹੜੀਆਂ ਭੇਡਾਂ ਮੂਰੇ ਬੈਠੀਆਂ ਸੁਣਨ ਵਾਲੀਆਂ ਉਹਨੂੰ ਕੋਈ ਸ਼ਰਮ ਹੀ ਹੈ ਨਹੀਂ ਤੁਈ ਜੁੱਤੀ ਕਿਉਂ ਨਾ ਲਾਈ ਉਸ ਵਕਤ? ਛੇਤਰ ਕਿਉਂ ਨਾ ਫੇਰੇ ਉਸ ਵਕਤ? ਤੁਸੀਂ ਮੂਰੇ ਬੈਠੇ ਸੁਣੀਗੇ। ਤੁਹਾਡੇ ਲਈ ਕਰਤਾਰ ਸਿੰਘ ਸਰਾਭਾ ਕੋਈ ਮੈਨੋ ਨਹੀਂ ਰਖਦਾ। ਇੱਕ ਮੈਨੂੰ ਗੱਲ ਚੇਤੇ ਆ ਗਈ ਹੋਰ ਮਿਸ਼ਨਰੀ ਕਾਲਜ ਦੀਆਂ ਬੁੱਕਾਂ ਦੇ ਵਿੱਚ ਮੈਂ ਇਹ ਚੀਜ਼ ਪੜ੍ਹੀ ਸੀ ਬਸ ਸਭ ਨੂੰ ਪਤਾ ਹੈ ਮੈਨੂੰ ਕੱਲੇ ਨੂੰ ਥੋੜੀ ਪਤਾ ਹੈ। ਸੀ ਦੇ ਆਜਮ ਸਰਦਾਰ ਭਗਤ ਸਿੰਘ ਉਹਨਾਂ ਨੂੰ ਆਪਣਾ ਆਦਰਸ਼ ਮੰਨਦੇ ਸੀ। ਪਰ ਸਿੰਘ ਆਪਣੀ ਜੇਬ ਵਿੱਚ ਕਰਤਾਰ ਸਿੰਘ ਸਰਾਬੇ ਦੀ ਫੋਟੋ ਹਰ ਵਕਤ ਹਰ ਵਕਤ ਪਾ ਕੇ ਰੱਖਦੇ ਸੀ ਤੇ ਆਹ ਸ਼ਖਸੀਅਤ ਸੀ ਸਰਦਾਰ ਕਰਤਾਰ ਸਿੰਘ ਸਰਾਬਾ ਸ਼ਹੀਦ ਸਾਡੀ ਕੌਮ ਦੇ ਤੇ ਅਸੀਂ ਆ ਜਿਹਨਾਂ ਨੂੰ ਵੋਟਾਂ ਪਾਉਣੀਆਂ ਉਹਨਾਂ ਨੂੰ ਨਾਂ ਤੱਕ ਨਹੀਂ ਲੈਣਾ ਹੁੰਦਾ ਉਹ ਪਿਛੇ ਤਮਾਤਰਾਂ ਵਾਲਾ ਖੜਾ ਉਧਰ ਉਧਰ ਝਾਕੀ ਜਾਂਦਾ ਮਨ ਲੈ ਚੇਤੇ ਉਹਨੂੰ ਵੀ ਨਹੀਂ ਹੋਣਾ ਨਹੀਂ ਦੱਸ ਸਕਦਾ ਸੀ ਬੋਲ ਕੇ ਉਹ ਇੱਕ ਨੂੰ ਮੇਰੇ ਪੀ ਵਾਲਾ ਨੇ ਕਰਤਾ ਸਿਮੂਰੇ ਕਹਣਾ ਬੰਦੇ ਮਾਤਰਮ ਸੀ ਉਹ ਕਹਿੰਦਾ ਭਾਰਤੀ ਭਾਰਤੀ ਵੀ ਨੇ ਕਿਹਾ ਭਾਰਤੀ ਜਨਤਾ ਪਾਰਟੀ ਬੰਦੇ ਮਾਰ ਕਹਣਾ ਬੰਦੇ ਮਾਤਰਮ ਸੀ ਤੇ ਇਹ ਕੀ ਲੱਲਰ ਲਾਉਣ ਕੇ ਜਾ ਰਹੇ ਹੋ ਜੇ ਨੂੰ ਇਹ ਲੁਧਿਆਣੇ ਤੋਂ ਇਲੈਕਸ਼ਨ ਲੜ ਰਿਹਾ ਜੀ ਸੰਜੀਵ ਅਰੋੜਾ ਅਸ਼ਾ ਮੈਂ ਇੱਕ ਬੇਨਤੀ ਲਾਸਟ ਕਰਨੀ ਹੈ ਜੇ ਸ਼ਹੀਦਾਂ ਦੀ ਦਾਸਤਾਨ ਬਾਰੇ ਪੁੱਛਣਾ ਹੋਵੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਝਾੜੂ ਵਾਲੇ ਪਾਰਟੀ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਇਹਨਾਂ ਦੇ ਕੋਲੋਂ ਟ੍ਰੇਨਿੰਗ ਲੈ ਲਿਆ ਕਰੋ ਫੋਨ ਨੰਬਰ ਕੀ ਹੈ ਆਮ ਆਦਮੀ ਪਾਰਟੀ ਪੰਜਾਬ ਫੋਨ ਨੰਬਰ ਭਗਵੰਤ ਮਾਨ ਫੋਨ ਕਰਕੇ ਪੁੱਛ ਲਿਆ ਕਰੋ ਪੰਜਵੇਂ ਕਿਸੇ ਨੇ ਕਿਐਸੀ 981 90 ਨਾ ਲੱਗੇ ਨਾ ਲੱਭੇ ਉਹ ਹਾਲਾਤ ਨੇ ਇਹਨਾਂ ਦੇ ਸ਼ਰਮ ਕਰੋ ਮਾੜੀ ਮੋਟੀ ਜਨ ਨੌ ਸਾਲ ਦਾ ਸਾਡਾ ਸ਼ਹੀਦ ਗਦਰ ਪਾਰਟੀ ਦਾ ਜੋਧਾ ਤੁਹਾਨੂੰ ਉਹਨਾਂ ਦਾ ਨਾਂ ਨਹੀਂ ਪਤਾ ਵੀ ਪਹਿਲਾਂ ਸ਼ਹੀਦ ਲੱਗਦਾ ਹੈ ਸਰਦਾਰ ਲੱਗਦਾ ਹੈ ਕਰਤਾਰ ਲੱਗਦਾ ਹੈ ਸਿੰਘ ਲੱਗਦਾ ਹੈ ਤੁਹਾਨੂੰ ਇਹਨਾਂ ਨਹੀਂ ਪਤਾ ਤੇ ਤੁਸੀਂ ਪੰਜਾਬ ਦੇ ਬਾਰਸ਼ ਬਣਨ ਚੱਲੇ ਹੋ ਇਹਨਾਂ ਦੇ ਜੁਟੀ ਘਟ ਜਿਹੜੀਆਂ ਭੇਡਾਂ ਮੂਹਰੇ ਬੈਠੀਆਂ ਸੁਣਦਿਆਂ ਨੇ ਠੰਡੇ ਪੀ ਪੀ ਕੇ ਉਹਨਾਂ ਦੇ ਜਾਦੇ ਪੜੀਆਂ ਚਾਹੀਨਗੀਆਂ ਜੇ ਕਿਤੇ ਮੇਰੇ ਵਰਗਾ ਬੰਦਾ ਉੱਥੇ ਮੁੱਕੇ ਤੇ ਹੋਵੇ ਫਿਰ ਬਣੇ ਕੀ ਫਿਰ ਮੈਨੂੰ ਪਤਾ ਜਿਵੇਂ ਪਾਰਾ ਮੇਰਾ ਹੁਣ ਵਧਿਆ ਨਾ ਉੱਥੇ ਕਿਦਾਂ ਵਧਣਾ ਸੀ ਸ਼ਰਮ ਕਰੋ ਮਾੜੀ ਮੋਟੀ ਗੱਲ ਤੁਸੀਂ ਕਿਤੇ ਅਸੈਂਬਲੀ ਵਿੱਚ ਕਿਤੇ ਵਿਧਾਨ ਸਭਾ ਵਿੱਚ ਕਿਤੇ ਲੋਕ ਸਭਾ ਵਿੱਚ ਬੈਠੇ ਪਿਕਚਰਾਂ ਦੇਖਦੇ ਹੋ ਹਰਾਮ ਖਰੋ ਗੰਦੀਆਂ ਗੰਦੀਆਂ 10 ਮਿੰਟ ਕਿਤੇ ਉਹ ਸ਼ਹੀਦਾਂ ਦੀ ਦਾਸਤਾਨ ਬਾਰੇ ਜਿਨ੍ਹਾਂ ਨੇ ਪੰਜਾਬ ਨੂੰ ਆਜ਼ਾਦ ਕਰਾਇਆ ਜਿਹੜੇ ਪੰਜਾਬ ਦੇ ਕਰਤਾ ਧਰਤਾ ਨੇ ਉਹਨਾਂ ਨੂੰ 2 ਮਿੰਟ ਪੜ੍ਹ ਲਿਆ ਕਰੋ ਯਾਰ ਇੱਕ ਕਾਪੀ ਲਾ ਲਓ ਛੋਟੀ ਜਿਹੜੀ ਮੇਰੇ ਕੋਲ ਡਾਇਰੀ ਪਈ ਹੈ ਉੱਤੇ ਲਿਖ ਲਿਆ ਕਰੋ ਕਿੰਨੇ ਤਰੀਕ ਨੂੰ ਜਨਮ ਹੋਇਆ ਕਿੰਨੇ ਤਰੀਕ ਨੂੰ ਸ਼ਹਾਦਤ ਹੋਈ ਹੈ ਥੋੜਾ ਬਹੁਤਾ ਲਿਖ ਲਿਆ ਕਰੋ ਬੜਾ ਮੋਟਾ ਜੇ ਇੱਕ ਚੀਜ਼ ਵੀ ਰੋਜ਼ ਲਿਖ ਲਓ ਪੜ੍ਹ ਲਓ ਨਾ 365 ਦਿਨ ਹੁੰਦੇ ਨੇ ਬਹੁਤ ਕੁਝ ਸਿੱਖਿਆ ਜਾ ਸਕਦਾ ਪਰ ਸ਼ਰਮ ਕਰੋ ਮਾੜੀ ਮੋਟੀ ਮੈਨੂੰ ਜਿਹੜੀ ਜ਼ਿਆਦਾ ਦੁੱਖ ਹੈ ਨਾ ਭੇਡਾਂ ਤੇ ਹੈ ਜਿਹੜੀਆਂ ਨੂੰ ਵੋਟਾਂ ਪਉਂਦੀਆਂ ਇੱਕ ਵੀ ਬੰਦੇ ਦੀ ਜਵਾਨ ਨੇ ਖੁੱਲੇ ਬਾਜ਼ਾਰ ਤੋਂ ਕੀ ਭੌਂਕੀ ਜਾਣਾ ਤੈਨੂੰ ਸ਼ਰਮ ਨਹੀਂ ਉਹਦੀ ਅਤਮਾਤਰਾ ਵਾਲਾ ਸੁਣੇ ਹੁਣ ਜਦੋਂ ਜਾਂਦਾ ਸੀ ਉਹ ਨਰਸਰੀ ਦੇ ਵਿੱਚ ਬੱਚਿਆਂ ਨੂੰ ਚੈੱਕ ਕਰਨ ਵਾਸਤੇ ਅਤਮਾਤਰਾ ਪਾਇਆ ਸੀ ਅਦਰਕ ਪਾਇਆ ਸੀ ਲਤਨ ਪਾਇਆ ਸੀ ਦੇਣਾ ਤੁਹਾਡੀ ਮਾਂ ਨੇ ਤੁਹਾਡੇ ਪਿਓ ਨੇ ਸੀ ਜਿਹੜੇ ਤੁਹਾਡੇ 2000 ਦੇ ਟੀਚਰ ਰੱਖੇ ਨੇ ਉਹ ਲੈ ਕਿਉਂ ਮੇਕਰ ਕਿਉਂ ਬੇੜਾ ਘਰ ਕਰਨ ਲੱਗਿਓ ਪੰਜਾਬ ਦਾ ਪੰਜਾਬ ਦੇ ਲੋਕੋ ਸਮਝੋ ਮਾੜਾ ਮੋਟਾ ਸਮਝੋ ਮਾੜਾ ਮੋਟਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ